ਵੇਖਿਓ ਕਿਤੇ ਇਹ ਮਿਹਣਾ ਨਾ ਲੈ ਲਿਓ ਕਿ ਹਰਿਆਣਾ ਪੰਜਾਬ ਦੇ ਨਾਲ ਖੜਾ ਸੀਗਾ ਦਿੱਲੀ ਜਾਣ ਵਾਰੀ, ਪਰ ਪੰਜਾਬ ਹਰਿਆਣੇ ਦੇ ਨਾਲ ਨਹੀਂ ਖੜਾ। ਜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇਕੱਠ ਹੋ ਸਕਦਾ, ਉੱਥੇ ਨੌਜਵਾਨ ਜਿਹੜੇ ਜਾ ਸਕਦੇ ਆ, ਜਥੇਬੰਦੀਆਂ ਜਾ ਸਕਦੀਆਂ, ਤਾਂ ਫਿਰ ਨਵਦੀਪ ਸਿੰਘ ਜਿਹੜਾ ਵਾਟਰ ਕੈਨਨ ਵਾਲਾ ਨੌਜਵਾਨ ਆ, ਉਹਦੇ ਹੱਕ ਦੇ ਵਿੱਚ ਕਿਉਂ ਨਹੀਂ? ਸੋ ਜੇ ਆਪਾਂ ਕਹਿੰਦੇ ਆ ਕਿ ਹਰਿਆਣਾ ਹਮਾਰਾ ਭਾਈ ਹੈ, ਹਰਿਆਣਾ ਪੰਜਾਬ ਚੋਂ ਹੀ ਗਿਆ, ਤਾਂ ਫਿਰ ਆਪਣਾ ਫਰਜ਼ ਬਣਦਾ ਪੰਜਾਬ ਵਾਸੀਆਂ ਦਾ ਸਾਰਿਆਂ ਦਾ ਉਹਨਾਂ ਦੇ ਨਾਲ ਖੜਨ ਦਾ। ਵੇਖਿਓ ਕਿਤੇ ਉਹ ਇਹ ਨਾ ਕਹਿ ਦੇਣ ਕਿ ਪੰਜਾਬ ਪੰਜਾਬ ਵਾਸੀ ਜਿਹੜੇ ਪੰਜਾਬੀ ਉਹ ਬੜੇ ਮਤਲਬੀ ਆ, ਆਪਦਾ ਮਤਲਬ ਨਿਕਲਿਆ ਤੇ ਪਾਸੇ ਹੋ ਗਏ। ਖਾਸ ਕਰਕੇ ਜਿਹੜੀਆਂ ਜਥੇਬੰਦੀਆਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਦਿੱਲੀ ਵੱਲ ਨੂੰ ਰਵਾਨਾ ਹੋਈਆਂ ਸੀ ਵੋਟਾਂ ਤੋਂ ਪਹਿਲਾਂ, ਉਹਨਾਂ ਦਾ ਖਾਸ ਕਰਕੇ ਫਰਜ਼ ਬਣਦਾ, ਕਿਉਂਕਿ ਜੇ ਉਹ ਉੱਥੇ ਗਈਆਂ ਤਾਂ ਨਵਦੀਪ ਸਿੰਘ ਵਾਟਰ ਕੈਨਨ ਵਾਲਾ ਫੇਰ ਉੱਥੇ ਆਇਆ, ਉਸ ਕਰਕੇ ਜਿਹੜਾ ਉੱਤੇ ਜਿਹੜਾ ਪਰਚੇ ਹੋਏ, ਹੋਰ ਵੀ ਨੌਜਵਾਨ ਜਿੰਨੇ ਉਹਨਾਂ ਤੇ ਵੀ ਪਰਚੇ ਹੋਏ। ਸੋ ਉਹਨਾਂ ਦਾ ਕਿਤੇ ਨਾ ਕਿਤੇ ਖਾਸ ਕਰਕੇ ਜਿਹੜਾ ਹੱਕ ਜ਼ਰੂਰੀ ਬਣਦਾ ਸੀ ਵੀ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੌਜਵਾਨ ਦੇ ਨਾਲ ਖੜਨ। ਸੋ ਜਿੰਨੇ ਵੀ ਇਹ ਨਾ ਸੋਚਿਓ ਕਿ ਸੋਸ਼ਲ ਮੀਡੀਆ ਲੈਵਲ ਤੇ ਆਪਾਂ ਕੀ ਕਰ ਸਕਦੇ ਹਾਂ, ਬਹੁਤ ਕੁਝ ਕਰ ਸਕਦੇ ਹਾਂ ਸੋਸ਼ਲ ਮੀਡੀਆ ਲੈਵਲ ਤੇ। ਜਿੰਨੇ ਵੀ ਗਰਾਊਂਡ ਲੈਵਲ ਤੇ ਨਹੀਂ ਲੜ ਸਕਦੇ, ਉਹ ਸੋਸ਼ਲ ਮੀਡੀਆ ਲੈਵਲ ਤੇ ਵੱਧ ਤੋਂ ਵੱਧ ਸਪੋਰਟ ਕਰਨ, ਸ਼ੇਅਰ ਕਰਨ, ਤਾਂ ਕਿ ਸਰਕਾਰ ਤੇ ਦਬਾਅ ਬਣ ਸਕੇ। ਸੋਸ਼ਲ ਮੀਡੀਆ ਦਾ ਦਬਾਅ ਵੀ ਬਹੁਤ ਹੁੰਦਾ। ਗਰਾਊਂਡ ਲੈਵਲ ਤੇ ਜੇ ਕੋਈ ਵੀ ਪ੍ਰੋਗਰਾਮ ਉਲੀਕਿਆ ਜਾਂਦਾ ਜਥੇਬੰਦੀਆਂ ਵੱਲੋਂ, ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ, ਕਿਤੇ ਵੀ ਜਿੱਥੇ ਵੀ ਹੋ ਸਕਦਾ। ਨਵਦੀਪ ਵਾਟਰ ਕੈਨਨ ਵਾਲਾ ਪੰਜਾਬ ਲਈ ਪੰਜਾਬ।